1 ਮਈ ਦਾ ਦਿਹਾੜਾ ਹੈ, ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ। ਖੜ੍ਹੇ ਹਾਂ ਦੋਰਾਹਾ ਦੇ ਬੱਸ ਅੱਡੇ ਦੇ ਕੋਲ ਤੇ ਜਿੱਥੇ ਮਜ਼ਦੂਰ ਭਰਾ ਇਕੱਠੇ ਹੋਏ ਨੇ। ਆਓ ਕਰਦੇ ਹਾਂ ਇਸ ਦਿਹਾੜੇ ਦੇ ਸੰਬੰਧੀ ਇਹਨਾਂ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਰਾਮ ਸਿੰਘ ਹੈ ਜੀ।
ਰਾਮ ਸਿੰਘ ਜੀ, ਜੋ ਇਹ ਮਜ਼ਦੂਰ ਦਿਹਾੜਾ ਮਨਾਇਆ ਜਾ ਰਿਹਾ, ਤੁਸੀਂ ਕੀ ਜਾਣਦੇ ਹੋ ਇਸ ਬਾਰੇ? ਕਿਉਂ ਮਨਾਇਆ ਜਾ ਰਿਹਾ?
ਇਹ ਮਜ਼ਦੂਰ ਦਿਹਾੜਾ ਜੀ, ਸਰਕਾਰ ਨੇ ਛੁੱਟੀ ਕਰੀ ਸੀਗੀ 8 ਘੰਟੇ ਦੀ, ਵੀ 8 ਘੰਟੇ ਡਿਊਟੀ ਹੋਣੀ ਚਾਹੀਦੀ ਆ। ਤੇ ਹੋਰ ਤਾਂ ਸਰਕਾਰ ਤਾਂ ਕੋਈ ਦੇ ਨਹੀਂ ਰਹੀ, ਨਾ ਕੋਈ ਐਮਐਲਏ ਮਜ਼ਦੂਰ ਲੇਬਰ ਚੌਂਕ 'ਚ ਪਹੁੰਚਦਾ। ਦੋਰਾਹੇ ਸ਼ਹਿਰ ਦੇ ਵਿੱਚ ਕੋਈ ਐਮਐਲਏ ਕਦੇ ਆਇਆ ਹੀ ਨਹੀਂ ਹੈਗਾ ਲੇਬਰ ਚੌਂਕ 'ਚ, ਕਦੇ ਵੀ ਨਹੀਂ ਆਇਆ ਹੈਗਾ। ਨਾ ਮਜ਼ਦੂਰਾਂ ਨੂੰ ਕੋਈ ਭੱਤਾ ਮਿਲਦਾ, ਰੇਤਾ ਉਹ ਮਹਿੰਗਾ ਕਰਤਾ, ਦਿਹਾੜੀ ਮਿਲਦੀ ਨਹੀਂ ਹੈਗੀ ਲੋਕਾਂ ਨੂੰ, ਬੇਰੁਜ਼ਗਾਰੀ ਬਹੁਤ ਹੈ ਜੀ। ਠੀਕ, ਵਿਹਲੇ ਬੈਠੇ ਨੇ।
ਤੁਹਾਡਾ ਕਹਿਣ ਦਾ ਮਤਲਬ ਸਿਰਫ ਕਾਗਜ਼ਾਂ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ, ਜ਼ਮੀਨੀ ਪੱਧਰ ਤੇ ਮਜ਼ਦੂਰਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ?
ਨਹੀਂ ਜੀ, ਕੋਈ ਸਹੂਲਤ ਨਹੀਂ ਮਿਲ ਰਹੀ ਮਜ਼ਦੂਰਾਂ ਨੂੰ। ਕਾਗਜ਼ਾਂ ਦੇ ਵਿੱਚ ਇਹ ਛੁੱਟੀ ਹੋ ਰਹੀ ਆ, ਔਨ ਗਰਾਊਂਡ ਤੇ ਕੋਈ ਮਜ਼ਦੂਰਾਂ ਨੂੰ ਕੋਈ ਭੱਤਾ ਨਹੀਂ, ਕੋਈ ਲੈਣ ਦੇਣ ਨਹੀਂ।
ਜਿਸ ਤਰ੍ਹਾਂ ਕਿ ਪਹਿਲਾਂ ਕਾਂਗਰਸ ਅਕਾਲੀ ਸਰਕਾਰਾਂ ਸਨ ਅਤੇ ਹੁਣ ਬਦਲਾਅ ਵਾਲੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕੀ ਮਜ਼ਦੂਰ ਦੀ ਹਾਲਤ ਦੇ ਵਿੱਚ ਕੋਈ ਫਰਕ ਪਿਆ, ਕੋਈ ਸੁਧਾਰ ਆਇਆ?
ਨਾ ਜੀ, ਹੁਣ ਤਾਂ ਭੱਠੇ ਬਿਠਾਤਾ ਜੀ। ਰੇਤਾ ਬਹੁਤ ਮਹਿੰਗਾ ਵਾ ਜੀ, ਦਿਹਾੜੀ ਨਹੀਂ ਮਿਲਦੀ ਹੈਗੀ। ਤਿੰਨ ਤਾਂ ਮੰਤਰੀ ਬਦਲੀ ਕਰਤੇ ਜੀ ਰੇਤੇ ਮਹਿਕਮੇ 'ਚ ਇਹਨਾਂ ਨੇ। ਠੀਕ, ਰੇਤਾ ਬਹੁਤ ਮਹਿੰਗਾ, ਦਿਹਾੜੀ ਤਾਂ ਮਿਲਦੀ ਨਹੀਂ ਹੈਗੀ ਜੀ।
ਜਿਸ ਤਰ੍ਹਾਂ ਕਿ ਤੁਸੀਂ ਇੱਕ ਮਜ਼ਦੂਰ ਵਰਗ ਨਾਲ ਸੰਬੰਧ ਰੱਖਦੇ ਹੋ, ਤੁਹਾਡੀਆਂ ਜਿਹੜੀਆਂ ਮੁੱਖ ਮੰਗਾਂ ਕੀ ਨੇ, ਕੀ ਮੰਗਾਂ ਨੇ ਸਰਕਾਰ ਤੋਂ ਤੁਹਾਡੀਆਂ?
ਮੰਗਾਂ ਇਹੀ ਨੇ ਜੀ, ਹਰ ਮਹੀਨੇ ਭੱਤਾ ਮਿਲਣਾ ਚਾਹੀਦਾ ਮਜ਼ਦੂਰ ਨੂੰ। ਦਿਹਾੜੀ ਕਈ ਵਾਰ ਨਹੀਂ ਲੱਗਦੀ, ਘਰ ਦਾ ਖਰਚਾ ਨਹੀਂ ਚੱਲਦਾ ਜੀ। ਭੱਤਾ ਮਿਲਣਾ ਚਾਹੀਦਾ ਸਰਕਾਰ ਵੱਲੋਂ, ਹਰ ਮਹੀਨੇ ਮਿਲਣਾ ਚਾਹੀਦਾ ਜੀ। ਜ਼ਿਆਦਾ ਨਹੀਂ, ਥੋੜ੍ਹੇ ਤੋਂ ਥੋੜ੍ਹਾ ਮਿਲਣਾ ਚਾਹੀਦਾ, ਕੁਛ ਨਾ ਕੁਛ ਤਾਂ ਦੇਵੇ ਸਰਕਾਰ। 2 ਸਾਲ ਹੋ ਗਏ ਸਰਕਾਰ ਬਣੀ ਨੂੰ, ਹਾਲੇ ਤੱਕ 1 ਰੁਪਈਆ ਨਹੀਂ ਦਿੱਤਾ ਸਰਕਾਰ ਨੇ ਮਜ਼ਦੂਰ ਨੂੰ।
ਜਿਸ ਤਰ੍ਹਾਂ ਕਿ ਜੋ ਮਜ਼ਦੂਰਾਂ ਦੇ ਕੰਮ ਕਰਨ ਦੇ ਘੰਟੇ ਵੀ ਵਧਾ ਦਿੱਤੇ ਗਏ ਨੇ, ਤੁਹਾਨੂੰ ਇਸ ਬਾਰੇ ਜਾਣਕਾਰੀ ਹੈ?
ਹਾਂਜੀ, ਪੂਰੀ ਜਾਣਕਾਰੀ ਹੈ ਜੀ, ਮੈਂ ਆਪ ਖੁਦ ਲੇਬਰ ਕਰਦਾ ਜੀ। ਅੱਜ ਵੀ ਧੱਕੇ ਨਾਲ ਕੰਮ ਕਰਾਇਆ ਜਾਂਦਾ ਜੀ ਮਜ਼ਦੂਰਾਂ ਤੋਂ, ਅੱਜ ਵੀ।
ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਭਜਨ ਸਿੰਘ ਹੈ ਜੀ।
ਹਾਂਜੀ ਭਜਨ ਸਿੰਘ ਜੀ, ਜੋ ਅੱਜ ਛੁੱਟੀ ਕੀਤੀ ਗਈ ਹੈ ਮਜ਼ਦੂਰ ਦਿਵਸ ਦੇ ਉੱਪਰ ਕੀ ਲੱਗਦਾ ਕਿ ਸਰਕਾਰ ਨੂੰ ਛੁੱਟੀ ਕਰਨੀ ਚਾਹੀਦੀ ਹੈ?
ਜੀ, ਇਹ ਕਰਨੀ ਤਾਂ ਉਹਨਾਂ ਨੇ, ਮਤਲਬ ਜਿਹੜੇ ਸਰਕਾਰੀ ਕੰਮ ਕਰ ਰਹੇ ਨੇ, ਕਰ ਰਹੇ ਨੇ, ਉਹਨਾਂ ਵਾਸਤੇ ਹੈ, ਪਰ ਮਜ਼ਦੂਰ ਤਾਂ ਜੇ ਜਾਊਗਾ ਕਰੂਗਾ ਤਾਂ ਮਿਲਣਾ ਕੁਛ ਉਹਨੂੰ। ਨਹੀਂ ਇੱਥੇ ਬੈਠਾ ਉਹਨੂੰ ਕੀ ਮਿਲਣਾ? ਹੁਣ ਛੁੱਟੀ ਤਾਂ ਉਹਨਾਂ ਨੂੰ ਆ ਜਿਨ੍ਹਾਂ ਦੇ ਪੈਸੇ ਮਿਲਣੇ ਨੇ। ਅਸੀਂ ਘਰੇ ਬੈਠਾਂਗੇ, ਸਾਨੂੰ ਰੋਟੀ ਤੋਂ ਖਾਵਾਂਗੇ ਅਸੀਂ, ਕੰਮ ਹੋਊਗਾ ਤਾਂ ਅਸੀਂ ਘਰੇ ਲੈ ਕੇ ਜਾਵਾਂਗੇ ਕੁਛ।
ਤੁਹਾਡਾ ਕਹਿਣ ਦਾ ਮਤਲਬ ਹੈ ਜੇ ਛੁੱਟੀ ਦਾ ਜੋ ਪ੍ਰਪੰਚ ਰਚਿਆ ਗਿਆ, ਇਹ ਮਜ਼ਦੂਰਾਂ ਦੀ ਮਦਦ ਲਈ ਨਹੀਂ ਹੈ, ਮਜ਼ਦੂਰਾਂ ਦੇ ਢਿੱਡ ਦੇ ਉੱਪਰ ਲੱਤ ਮਾਰੀ ਜਾ ਰਹੀ ਹੈ।
ਉਹਦੇ 'ਚ ਇਹ ਹੈ ਨਾ, ਮਜ਼ਦੂਰਾਂ ਕਰਨ ਲੱਗੇ ਉਹਨਾਂ ਮਜ਼ਦੂਰਾਂ ਨੂੰ ਵੀ ਦੇਣ ਕੁਛ, ਵੀ ਛੁੱਟੀ ਕਰੋ ਤੁਸੀਂ, ਅਸੀਂ ਤੁਹਾਨੂੰ ਘਰ ਬੈਠੇ ਨੂੰ ਦੇਵਾਂਗੇ, ਫਿਰ ਤਾਂ ਸਾਨੂੰ ਛੁੱਟੀ ਦਾ ਫਾਇਦਾ। ਜੇ ਅਸੀਂ ਇੱਥੇ ਆ ਕੇ ਕੰਮ ਕਰਾਂਗੇ ਤਾਂ ਅਸੀਂ ਘਰ ਨੂੰ ਲੈ ਕੇ ਜਾਵਾਂਗੇ ਕੋਈ ਦਾਲ ਪਾਣੀ ਕੋਈ ਚੀਜ਼।
ਕਿੰਨੇ ਸਾਲ ਤੋਂ ਮਜ਼ਦੂਰੀ ਕਰ ਰਹੇ ਹੋ ਬਾਪੂ ਜੀ ਤੁਸੀਂ?
ਮੇਰੀ ਤਾਂ 70 ਸਾਲ ਦੀ ਉਮਰ ਹੋ ਗਈ।
70 ਸਾਲ ਤੋਂ ਮਜ਼ਦੂਰੀ ਕਰ ਰਹੇ ਹੋ।
ਹਾਂ, ਮਜ਼ਦੂਰੀ ਕਰਦੇ ਹਾਂ ਅਸੀਂ।
ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਸਰਕਾਰਾਂ ਗਈਆਂ, ਮਜ਼ਦੂਰ ਦੇ ਹਾਲਤ ਵਿੱਚ ਕੋਈ ਸੁਧਾਰ ਆਇਆ?
ਕੋਈ ਸੁਧਾਰ ਨਹੀਂ, ਇਹ ਤਾਂ ਦਿਹਾੜੀ ਲੱਗੂਗੀ ਤਾਂ ਠੀਕ ਆ, ਨਹੀਂ ਘਰ ਨੂੰ ਮੁੜ ਜਾਈਦਾ।
ਹਾਂਜੀ ਪ੍ਰਧਾਨ ਜੀ, ਕਿੰਨਾ ਜੀ ਆਪਣਾ?
ਮੇਰਾ ਨਾਮ ਜੀ ਮੋਹਨ ਸਿੰਘ ਆ ਜੀ।
ਮੋਹਨ ਸਿੰਘ ਜੀ, ਅੱਜ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ, ਕਿੱਦਾਂ ਦੇਖਦੇ ਹੋ ਮਜ਼ਦੂਰ ਦਿਵਸ?
ਦੇਖੋ ਜੀ, ਇਹ ਦਿਵਸ ਤਾਂ ਵੱਡਿਆਂ ਦੀਆਂ ਮਨਾਉਣ ਦੀਆਂ ਗੱਲਾਂ ਨੇ, ਮਜ਼ਦੂਰ ਦਾ ਕਾਹਦਾ ਦੇਣਾ, ਇਹਦਾ ਤਾਂ ਰਾਤ ਦਿਨ ਇੱਕ ਹੀ ਆ ਜੀ। ਮਜ਼ਦੂਰ ਵਿਚਾਰਾ ਦਿਨ ਪਰ ਦਿਨ ਵਿਚਾਰਾ ਔਖਾ ਹੋ ਰਿਹਾ ਜੀ, ਇਹਨਾਂ ਨੂੰ ਕੋਈ ਸਹੂਲਤਾਂ ਵੀ ਨਹੀਂ ਹੈਗੀਆਂ। ਹੁਣ ਦਿਹਾੜੀਆਂ ਵੀ ਪੂਰੀਆਂ ਨਹੀਂ ਮਿਲਦੀਆਂ, ਰੇਤਾ ਬਜਰੀ ਮਹਿੰਗਾ ਕਰਿਆ ਹੋਇਆ, ਕੰਮ ਲੋਕਾਂ ਦੇ ਇੰਨੇ ਬੰਦ ਨੇ, ਮਜ਼ਦੂਰੀ ਮਿਲਦੀ ਨਹੀਂ ਹੈ।
ਉਹ ਤੁਹਾਡਾ ਕਹਿਣ ਦਾ ਮਤਲਬ ਜੋ ਅੱਜ ਮਜ਼ਦੂਰ ਦਿਵਸ ਤੇ ਛੁੱਟੀ ਕੀਤੀ ਗਈ ਹੈ, ਇਹ ਮਜ਼ਦੂਰਾਂ ਦੇ ਹੱਕ ਵਿੱਚ ਹੈ ਜਾਂ ਜੋ ਦਫ਼ਤਰੀ ਬਾਬੂ ਨੇ ਜੋ ਤਨਖਾਹਾਂ ਲੈਂਦੇ ਨੇ ਮੋਟੀਆਂ, ਉਹਨਾਂ ਦੇ ਹੱਕ ਵਿੱਚ ਹੈ?
ਦੇਖੋ ਜੀ, ਮਜ਼ਦੂਰ ਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ ਜੀ। ਜੇ ਮਜ਼ਦੂਰ ਦੀ ਦਿਹਾੜੀ ਲੱਗੂਗੀ ਤਾਂ ਵਿਚਾਰਾ ਰੋਟੀ ਪਾਣੀ ਚੱਲੂ ਉਹਦਾ, ਨਹੀਂ ਤਾਂ ਵਿਚਾਰਾ ਔਖਾ ਹੀ ਆ ਜੀ ਉਹ। ਹੁਣ ਇੱਕ ਮਜ਼ਦੂਰ ਦਾ ਦੇਖਿਆ, ਉਹਦੇ ਘਰ ਵਾਲੀ ਵਿਚਾਰੀ ਔਖੀ ਸੀਗੀ ਅਤੇ ਹਸਪਤਾਲ ਵਾਲਿਆਂ ਨੇ, ਨਰਸਾਂ ਨੇ ਉਹਨੂੰ ਕੋਈ ਮਤਲਬ ਟਰੀਟਮੈਂਟ ਨਹੀਂ ਦਿੱਤੀ, ਉਹ ਵਿਚਾਰੀ ਤੜਫੀ ਗਈ। ਤਾਂ ਅਸੀਂ ਦੋ ਚਾਰ ਬੰਦੇ ਗਏ, ਮੈਂ ਕਿਹਾ ਭਾਈ ਜੇ ਨਹੀਂ ਖੂਨ ਇਹ ਲਾਉਂਦੇ ਭਾਈ, ਜੇ ਅਸੀਂ ਦੇ ਦਿੰਦੇ, ਆਪਣੇ ਕੋਲੋਂ ਦੇ ਦਿੰਦੇ, ਕੋਈ ਗੱਲ ਨਹੀਂ, ਚੱਲ ਭਲੇ ਵਾਲੀ ਉਹ ਗੱਲ ਆ ਇਹ। ਜਾਣੀ ਕਿ ਉਹਨਾਂ ਨੂੰ ਪਰੇਸ਼ਾਨ ਪਰੇਸ਼ਾਨ ਕਰਿਆ ਗਿਆ ਜੀ। ਮਜ਼ਦੂਰ ਦਾ ਬਹੁਤ ਵਿਚਾਰ ਦਾ ਇੱਕ ਰੋਲਣ ਵਾਲਾ ਹੀ ਕੰਮ ਹੋ ਗਿਆ ਜੀ, ਬਹੁਤ ਔਖੇ ਨੇ। ਤੁਸੀਂ ਜਾ ਕੇ ਲੇਬਰ ਚੌਂਕ ਦੇ ਵਿੱਚ ਦੇਖੋ, ਲੋਕਾਂ ਦੇ ਹੜ੍ਹ ਹੀ ਨਿਕਲੇ ਪਏ ਨੇ। ਕਈ ਵਾਰ ਵਿਚਾਰੇ ਕਈਆਂ ਨੂੰ ਦੁੱਧ ਪਾਣੀ ਨੂੰ ਪੈਸਾ ਵੀ ਨਹੀਂ ਮਿਲਦਾ ਜੀ, ਵਿਚਾਰੇ ਬਹੁਤ ਔਖੇ ਨੇ ਬੱਚੇ ਵੀ।
ਕਿੰਨੀ ਦਿਹਾੜੀ ਚਾਹੀਦੀ ਹੈ ਮਜ਼ਦੂਰ ਦੀ?
ਦੇਖੋ, ਦਿਹਾੜੀ ਤਾਂ ਹੁਣ ਮਜ਼ਦੂਰ ਦੀ ਵਾਧਾ ਹੀ ਚਾਹੀਦਾ ਜੀ, ਹੁਣ ਲੱਗਦੀ ਵੀ ਨਹੀਂ ਦਿਹਾੜੀ। ਕਈ ਵਾਰ ਮਹੀਨੇ ਦੇ ਵਿੱਚ ਮਜ਼ਦੂਰ ਦੀ ਦਿਹਾੜੀਆਂ 10 ਕੁ ਮਸਾਂ ਹੀ ਲੱਗਦੀਆਂ ਨੇ ਜੀ, 20 ਦਿਨ ਬਾਕੀ ਵਿਚਾਰਾ ਬੈਠ ਕੇ ਹੀ ਮੁੜਦਾ ਮਜ਼ਦੂਰ। ਉਹ ਵੀ ਦਿਹਾੜੀ ਲੱਗ ਗਈ ਲੱਗ ਗਈ, ਨਹੀਂ ਵਿਚਾਰਾ ਮਜ਼ਦੂਰ ਨੂੰ ਆਪਣੇ ਖਾਲੀ ਹੱਥ ਜਾਣਾ ਪੈਂਦਾ ਜੀ ਘਰੇ।
ਕੀ ਸਰਕਾਰਾਂ ਮਜ਼ਦੂਰ ਦੀ ਆਰਥਿਕ ਹਾਲਤ ਬਾਰੇ ਸੋਚ ਰਹੀਆਂ ਨੇ?
ਦੇਖੋ ਜੀ, ਸਰਕਾਰਾਂ ਤਾਂ ਹੁਣ ਕਈ ਸਾਲ ਦੀਆਂ ਇਸੇ ਗੱਲ ਦੇਖ ਰਹੇ ਹਾਂ ਜੀ, ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ, ਮਜ਼ਦੂਰਾਂ ਦੇ ਤਾਂ ਅਸੀਂ ਉਹੀ ਹਾਲ ਨੇ ਜੀ ਸਾਡੇ ਤਾਂ।
ਪ੍ਰਧਾਨ ਜੀ, ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ, ਜੋ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇ ਘਰੇ ਛੁੱਟੀ ਦਾ ਇੰਜੋਏ ਕਰ ਰਹੇ ਨੇ, ਜੋ ਮਜ਼ਦੂਰ ਨੇ ਉਹ ਚੌਂਕਾਂ ਦੇ ਵਿੱਚ ਵਿਹਲੇ ਬੈਠੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਜ਼ਦੂਰ ਦਿਵਸ ਤਾਂ ਮਨਾਇਆ ਜਾ ਰਿਹਾ ਹੈ, ਪਰੰਤੂ ਮਜ਼ਦੂਰਾਂ ਨੂੰ ਹੁਣ ਕੋਈ ਫਾਇਦਾ ਨਹੀਂ। ਲੰਬੇ ਸਮੇਂ ਤੋਂ ਜਿਹੜੀ ਸਾਡੀ ਕਾਮਰੇਡ ਲੌਬੀ ਆ, ਲਾਲ ਝੰਡਾ ਚੱਕੀ ਫਿਰਦੀ ਹੈ, ਇਹਨੇ ਮਜ਼ਦੂਰਾਂ ਦਾ ਸੱਤਿਆਨਾਸ਼ ਮਾਰਤਾ। ਮਜ਼ਦੂਰਾਂ ਦੇ ਨਾਂ ਦੇ ਉੱਤੇ ਧਰਨੇ ਦਿੱਤੇ ਜਾ ਰਹੇ ਨੇ, ਪ੍ਰਦਰਸ਼ਨ ਕੀਤੇ ਜਾ ਰਹੇ ਨੇ ਔਰ ਮਜ਼ਦੂਰਾਂ ਦੀ ਹਾਲਾਤ ਅੱਜ ਇਹ ਹੈ ਕਿ ਇਹਨਾਂ ਦੇ ਘਰੇ ਦੋ ਟਾਈਮ ਦੀ ਰੋਟੀ ਨਹੀਂ ਪੱਕ ਰਹੀ, ਦਿਹਾੜੀ ਨਹੀਂ ਹੈ। ਔਰ ਜਿਹੜਾ ਕਿਸਾਨ ਮਜ਼ਦੂਰ ਦਾ ਨਾਅਰਾ ਤਾਂ ਲੱਗ ਰਿਹਾ, ਕਿਸਾਨ ਦਾ ਕੱਦ ਉੱਚਾ ਹੋ ਰਿਹਾ, ਮਜ਼ਦੂਰ ਥੱਲੇ ਜਾ ਰਿਹਾ, ਕਿਉਂਕਿ ਮਜ਼ਦੂਰੀ ਨੂੰ ਸੈਂਸੈਕਸ ਦੇ ਨਾਲ ਨਹੀਂ ਜੋੜਿਆ ਜਾ ਰਿਹਾ, ਮਹਿੰਗਾਈ ਦੇ ਨਾਲ ਨਹੀਂ ਜੋੜਿਆ ਜਾ ਰਿਹਾ। ਸੋ ਇਸ ਲਈ ਅੱਜ ਦਾ ਜਿਹੜੀ ਹਾਲਾਤ ਆ, ਮੈਂ ਖੰਨੇ ਵੀ ਜਾ ਕੇ ਆਇਆ, ਲੇਬਰ ਚੌਂਕ ਭਰਿਆ ਪਿਆ ਵਾ, ਫੈਕਟਰੀਆਂ ਦੇ ਵਿੱਚ ਲੇਬਰ ਨੂੰ ਬਹੁਤ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। 8 ਘੰਟੇ ਤੋਂ 12 ਘੰਟੇ ਕਰਤਾ। ਇੱਥੇ ਪਹਿਲਾਂ ਕਾਨੂੰਨ ਸੀ 8 ਘੰਟੇ, ਜਦ ਕਿ ਹੁਣ ਸਰੀਰ ਦੀਆਂ ਸ਼ਕਤੀਆਂ ਘੱਟ ਰਹੀਆਂ ਨੇ, 8 ਤੋਂ 6 ਘੰਟੇ ਡਿਊਟੀ ਹੋਣੀ ਚਾਹੀਦੀ ਹੈ। ਪਰੰਤੂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਲੜਾਈ ਲੜਦੀਆਂ ਨੇ, ਉਹ ਕਿਤੇ ਨਾ ਕਿਤੇ ਸਰਮਾਏਦਾਰ ਲੌਬੀ ਦੇ ਹੱਕ ਵਿੱਚ ਭੁਗਤਦੀਆਂ ਨੇ ਔਰ ਮਜ਼ਦੂਰ ਦਾ ਘਾਣ ਕਰ ਰਹੀਆਂ ਨੇ। ਔਰ ਮਜ਼ਦੂਰ ਦੀ ਹਾਲਤ ਅੱਜ ਇਸ ਤਰ੍ਹਾਂ ਕਿ ਉਹ ਮਰ ਵੀ ਨਹੀਂ ਸਕਦਾ। ਮੈਂ ਇੱਕ ਪੋਸਟ ਦੇਖੀ, ਉਹ ਕਹਿੰਦਾ ਵੀ ਮਜ਼ਦੂਰ ਕਿਉਂ ਨਹੀਂ ਮਰਦਾ? ਉਹ ਕਹਿੰਦਾ ਜੇ ਮਜ਼ਦੂਰ ਮਰ ਗਿਆ ਤਾਂ ਜਿਹੜੇ ਆਹ ਧਨਾਢ ਗਿਲਜਾ ਬੈਠੀਆਂ ਨੇ, ਉਹਦੀਆਂ ਧੀਆਂ, ਉਹਦੀਆਂ ਘਰ ਵਾਲੀਆਂ, ਉਹਦੀਆਂ ਮਾਵਾਂ ਨੂੰ ਨੋਚ ਨੋਚ ਕੇ ਖਾ ਜਾਣਗੇ। ਉਹਦੀ ਮਜਬੂਰੀ ਹੈ, ਉਹ ਮਰ ਵੀ ਨਹੀਂ ਸਕਦਾ, ਉਹ ਛੱਡ ਵੀ ਨਹੀਂ ਸਕਦਾ। ਸੋ ਸਰਕਾਰਾਂ ਨੇ ਇਸ ਤਰ੍ਹਾਂ ਦੇ ਹਾਲਾਤ ਬਣਾਤੇ ਨੇ ਕਿ ਸਾਨੂੰ ਇੱਕ ਤਰ੍ਹਾਂ ਦਾ ਭਿਖਾਰੀ ਬਣਾਤਾ, ਹੈਂਡ ਟੂ ਮਾਊਥ ਕਰਤਾ ਵੀ ਸਿਰਫ ਤੇ ਸਾਡਾ ਢਿੱਡ ਭਰੇ। ਦੂਜੀ ਗੱਲ, ਸਰਕਾਰ ਨੇ ਜਿਹੜੀ ਛੁੱਟੀ ਕਰੀ ਹੈ, ਭਗਵੰਤ ਮਾਨ ਸਰਕਾਰ ਦਾ ਕੋਈ ਡਿਸੀਜਨ ਸਹੀ ਹੋਇਆ ਹੀ ਨਹੀਂ ਅੱਜ ਤੱਕ। ਜਿਹੜੇ ਬਾਬੂ ਕੁਰਸੀਆਂ 'ਤੇ ਬੈਠ ਕੇ ਮੋਟੀਆਂ ਤਨਖਾਹਾਂ ਲੈਂਦੇ ਨੇ, ਸਰਕਾਰੀ ਅਧਿਕਾਰੀ, ਉਹਨਾਂ ਨੂੰ ਛੁੱਟੀ ਕਰਤੀ। ਬੱਚੇ 2 ਦਿਨ ਸਕੂਲ ਜਾਂਦੇ ਨੇ, ਤੀਜੇ ਦਿਨ ਛੁੱਟੀ। 2 ਦਿਨ ਸਕੂਲ ਗਏ, ਤੀਜੇ ਦਿਨ ਫਿਰ ਛੁੱਟੀ, ਸੈਟਰਡੇ ਸੰਡੇ ਆ ਗਿਆ। ਇਹ ਤਾਂ ਛੁੱਟੀਆਂ ਵਾਲਾ ਦੇਸ਼ ਹੋ ਗਿਆ। ਇੱਥੇ ਛੁੱਟੀ ਤਾਂ ਹੋਣੀ ਓ ਨਹੀਂ ਚਾਹੀਦੀ। ਬੱਚਿਆਂ ਦੀ ਪੜ੍ਹਾਈ ਤੇ, ਮਜ਼ਦੂਰਾਂ ਦੀ ਮਜ਼ਦੂਰੀ ਤੇ, ਹਸਪਤਾਲ ਜਾਂ ਸਕੂਲਾਂ ਦੇ ਵਿੱਚ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਲੋਕ ਕਿੰਨੇ ਖੱਜਲ ਖੁਆਰ ਹੋ ਰਹੇ ਨੇ। ਸਰਕਾਰ ਨੂੰ ਮਜ਼ਦੂਰ ਦਿਵਸ 'ਤੇ ਚਾਹੀਦਾ ਸੀ ਮਜ਼ਦੂਰਾਂ ਦੀ ਭਲਾਈ ਲਈ ਕੋਈ ਕੰਮ ਕਰਦੇ। ਜਿਹੜੇ ਆ ਭਲਾਈ ਸਕੀਮਾਂ ਨੇ, ਆਹ ਆਟਾ ਦਾਲ, ਸੌਰੀ, ਜਿਹੜਾ ਲਾਲ ਕਾਰਡ ਬਣਦੇ ਨੇ, ਕਿਸੇ ਵੀ ਮਜ਼ਦੂਰ ਨੂੰ ਉਹਦਾ ਫਾਇਦਾ ਨਹੀਂ ਮਿਲਦਾ। ਆਹ ਵੋਟਾਂ ਵਾਲੇ ਸਾਲ ਵਿੱਚ 2-2, 3-3 ਹਜ਼ਾਰ ਪਾ ਦਿੰਦੇ ਨੇ, ਉਹਦੇ ਬਾਅਦ ਕੋਈ ਨਹੀਂ ਪਾਉਂਦੇ। ਉਹਦੇ ਵਿੱਚ ਸਹੂਲਤ ਨਹੀਂ ਮਿਲਦੀ ਬੱਚਿਆਂ ਦੀ ਪੜ੍ਹਾਈ ਦਾ। ਮਤਲਬ ਬਹੁਤ ਸਾਰੀਆਂ ਜਿਹੜੀਆਂ ਸਿਰਫ ਸ਼ੋਸ਼ੇਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਮਜ਼ਦੂਰਾਂ ਨੂੰ ਮਿਲਦਾ ਕੁਛ ਨਹੀਂ ਹੈ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੈਂ 17 ਸਾਲ ਪਹਿਲਾਂ ਫੌਜ 'ਚ ਨੌਕਰੀ ਕਰਕੇ ਆਇਆ ਜੀ। 24 ਸਾਲ ਪੰਜਾਬ ਪੁਲਿਸ 'ਚ ਨੌਕਰੀ ਕਰੀ ਜੀ। 10 ਸਾਲ ਮੈਂ ਮਾਈਂਡ ਪਲੱਸ ਹਸਪਤਾਲ ਰੌਲ ਦੇ ਪੁਲ ਦੇ ਉੱਤੇ, ਮਤਲਬ ਜਿਹੜੇ ਦਿਮਾਗੀ ਅਪਸੈਟ ਬੰਦੇ ਨੇ ਜਾਂ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਨਾਂ ਦਾ ਇਲਾਜ ਕਰਵਾਇਆ। ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ, ਉਹਦੇ ਕੋਲ ਪੈਸਾ ਨਹੀਂ, ਉਹਨੂੰ ਪੈਸਾ ਦੇ ਕੇ ਉਹਦਾ ਇਲਾਜ ਵੀ ਕਰਵਾਇਆ। ਜਿਹੜਾ ਦਿਮਾਗੀ ਤੌਰ 'ਤੇ ਬਿਲਕੁਲ ਅਪਸੈਟ ਆ, ਪਿੰਡਾਂ 'ਚ ਗਿਆ, ਜਿਹੜਾ ਬੰਦਾ ਨਹੀਂ ਇਲਾਜ ਕਰਾ ਸਕਦਾ, ਉਹਨੂੰ ਹਸਪਤਾਲ 'ਚ ਲਿਆ ਕੇ ਦਵਾਈ ਦਵਾ ਕੇ ਉਹਨੂੰ ਠੀਕ ਕਰਵਾ ਕੇ ਭੇਜਿਆ।
ਹੁਣ ਮੈਂ ਇਸ ਟਾਈਮ ਟ੍ਰੈਫਿਕ ਦੇ ਵਿੱਚ ਦੋਰਾਹੇ ਸੇਵਾ ਕਰ ਰਿਹਾ। ਜੇ ਕੋਈ ਬਜ਼ੁਰਗ ਜਾਂ ਕੋਈ ਮਾਤਾ ਭੈਣ ਕੋਈ ਸੜਕ ਪਾਰ ਨਹੀਂ ਕਰ ਸਕਦੀ ਤਾਂ ਉਹਨੂੰ ਮੈਂ ਸੜਕ ਪਾਰ ਕਰਵਾ ਦਿੰਦਾ। ਕਈ ਵਾਰੀ ਕੋਈ ਡਿੱਗਿਆ ਪਿਆ ਹੁੰਦਾ ਤਾਂ ਉਹਨੂੰ ਚੱਕ ਕੇ ਪਾਣੀ ਧਾਣੀ ਪਿਲਾ ਕੇ ਉਹਨੂੰ ਹਸਪਤਾਲ ਵੀ ਪਹੁੰਚਾ ਦਿੰਦਾ।
ਮਤਲਬ ਹੁਣ ਤੁਹਾਡੀ ਰਿਟਾਇਰਮੈਂਟ ਹੋ ਚੁੱਕੀ ਹੈ?
ਮੇਰੀ ਰਿਟਾਇਰਮੈਂਟ ਹੋਈ ਹੋਈ ਹੈ ਜੀ, ਮੈਂ ਰਿਟਾਇਰਮੈਂਟ ਤੋਂ ਬਾਅਦ ਇਹ ਸੇਵਾ ਕਰ ਰਿਹਾ ਜੀ ਹੁਣ।
ਬਿਲਕੁਲ, ਤੁਹਾਡੇ 'ਚ ਸੇਵਾ ਦੀ ਭਾਵਨਾ, ਤੁਹਾਡੇ 'ਚ ਸੇਵਾ ਕਰਨ ਦਾ ਜਜ਼ਬਾ ਤੁਹਾਡੇ 'ਚ, ਤੇ ਇਸੇ ਕਰਕੇ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਵੀ ਬਿਨਾਂ ਕਿਸੇ ਤਨਖਾਹ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ।
ਹਾਂਜੀ, ਕੋਈ ਤਨਖਾਹ ਨਹੀਂ ਲੈਂਦਾ ਮੈਂ ਜੀ, ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ, ਬਲਕਿ ਜੇ ਕੋਈ ਗਰੀਬ ਆ ਉਹਨੂੰ ਰੋਟੀ ਪਾਣੀ ਦਾ ਖਰਚਾ ਦੇ ਕੇ ਉਹਦੀ ਮਦਦ ਕਰਦਾ। ਮਹਾਰਾਜ ਜੀ।
ਕਿੰਨੇ ਸਾਲ ਤੋਂ ਤੁਸੀਂ ਸੇਵਾ ਕਰ ਰਹੇ ਹੋ ਜੀ ਇੱਥੇ?
ਹੁਣ ਮੈਂ 21 ਤੋਂ ਕਰ ਰਿਹਾ ਜੀ, ਮੈਨੂੰ 3 ਸਾਲ ਹੋ ਗਏ ਜੀ ਇੱਥੇ ਮੈਂ ਦੋਰਾਹੇ ਸੇਵਾ ਕਰ ਰਿਹਾ ਜੀ।
ਜਿਹੜਾ ਮਜ਼ਦੂਰ ਦਿਵਸ ਅੱਜ ਮਨਾਇਆ ਜਾ ਰਿਹਾ, ਛੁੱਟੀ ਕੀਤੀ ਗਈ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਵਿਚਾਰ ਇੱਦਾਂ ਨਹੀਂ, ਦੇਖੋ ਜਿਹੜੀ ਮਜ਼ਦੂਰ ਦੀ ਦਿਹਾੜੀ ਆ ਉਹ ਬਹੁਤ ਘੱਟ ਆ, ਕਿਉਂਕਿ ਉਹਦਾ ਗੁਜ਼ਾਰਾ ਨਹੀਂ ਹੁੰਦਾ। ਜੇ ਮਜ਼ਦੂਰ ਨੂੰ ਅਸੀਂ 320 340 ਰੁਪਈਏ ਮਤਲਬ ਮਨਰੇਗਾ ਵਾਲੇ ਦਿੰਦੇ ਹਾਂ, ਉਹਦੇ ਵਿੱਚ ਕੀ ਬਣਨਾ ਜੀ? ਕੁਛ ਵੀ ਨਹੀਂ ਬਣਨਾ ਇਹਨਾਂ ਦਾ। 340 ਰੁਪਈਏ ਵਿੱਚ ਜੇ ਉਹਦੇ 4 ਬੱਚੇ ਨੇ ਜਾਂ 2 ਬੱਚੇ ਨੇ, ਉਹ ਘਰ 'ਚ ਪਾਲਣ ਪੋਸ਼ਣ ਕਿਵੇਂ ਕਰੂਗਾ? ਨਾ ਕੋਈ ਆਟਾ ਦਾਣਾ ਖਰੀਦ ਸਕਦਾ, ਨਾ ਕੋਈ ਜੇ ਉਹਨਾਂ ਨੂੰ ਰਾਸ਼ਨ ਪਾਣੀ ਥੋੜ੍ਹਾ ਬਹੁਤਾ ਮਿਲਦਾ ਵੀ ਹੈ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ ਉਹਨਾਂ ਦੀ ਬਹੁਤ।
ਨਹੀਂ, ਜੋ ਛੁੱਟੀ ਕੀਤੀ ਗਈ ਆ, ਇਹਦਾ ਮਜ਼ਦੂਰਾਂ ਨੂੰ ਕੋਈ ਫਾਇਦਾ ਹੈ?
ਇਹਦਾ ਕੋਈ ਫਾਇਦਾ ਨਹੀਂ ਮਜ਼ਦੂਰਾਂ ਨੂੰ, ਮਜ਼ਦੂਰਾਂ ਨੂੰ ਨੁਕਸਾਨ ਹੀ ਹੈ।